ਆ
ਇਹ ਸੀਚੇ ਵਾਲੀਆ,
ਕਿਰਤਪਾਲ ਜੱਗੂ, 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 ਜੱਗੂ।
ਜੱਗੂ ਨੇ ਫੇਰ ਪਿੰਦੂ ਸੀਚੇ ਵਾਲੀਆ ਨੂੰ ਗੱਡੀ ਚੋਂ ਲਾਹਤਾ। ਇਹ ਸੀਚੇ ਵਾਲੀਆ ਪਿੰਦੂ ਹੈ। ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ। ਲੈ ਵੀ ਹਾਕਮ ਵਾਲੀਏ, ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਣਾ। ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ। ਹਾਕਮ ਵਾਲੀਆ ਕਿੱਥੇ ਡਰਦਾ ਹੈ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ 'ਚ ਪਾ ਲਓ, ਕੌਲਿਆਂ ਤੇ ਚੋਵਾਂਗੇ। ਸਾਈਡਾਂ ਜਿਹੜੀਆਂ ਨੋਟ ਕਰੋ, ਮੇਨ ਸਟੇਜ ਦੇ ਖੱਬੇ ਪਾਸੇ, ਜਾਣੀ ਮੇਨ ਸਟੇਜ ਦੇ ਸੱਜੇ ਪਾਸੇ ਜੇ ਉਧਰੋਂ ਦੇਖੀਏ, ਜਿੱਥੇ ਮੈਂ ਖੜਾ ਇੱਥੋਂ ਦੇਖੀਏ ਤਾਂ ਖੱਬੇ ਪਾਸੇ ਮੇਨ ਗੇਟ ਵਾਲੇ ਪਾਸੇ ਆਖ ਦਿੰਦੇ ਆ, ਟੀਮ ਜਿਹੜੀ ਛੰਨਾ ਦੀ ਹੈ, ਭੂਰੀ ਦੀ ਟੀਮ ਹੈ, ਤੇ ਦੂਜੇ ਪਾਸੇ ਟੀਮ ਕਲਸੀਆਂ ਦੀ ਹੈ।
ਲਓ ਪਹਿਲੀ ਕਬੱਡੀ, ਅੱਲਾ ਨੂੰ ਯਾਦ ਕਰਕੇ ਜਨਾਬ ਫਕੀਰ ਹੁਸੈਨ ਦੇ ਪੁੱਤਰ।
ਓਏ ਸ਼ੰਕਰਪੁਰੀਆ, ਓਏ ਸ਼ੰਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਤੱਕਾਂਗੇ ਸੀਚੇ ਵਾਲੀਆ ਜਾਂ ਫਿਰ ਮੇਰੇ ਵੀਰੋ ਸੋਨਾ ਬਾਂਗਰਡੋਰ ਵਾਲਾ, ਤੇ ਮੁਕਾਬਲਾ ਕਿਹਦਾ ਕਿੱਦਾਂ ਦਾ ਕਿਵੇਂ ਹੋਣਾ ਹੈ, ਸਮਾਂ ਦੱਸੂਗਾ। ਸਾਜੀ ਦੀ ਪਾਈ ਹੋਈ ਕਬੱਡੀ। ਉਹ ਮੁੰਡਾ ਜੀਪ ਦੇ ਆਲੇ ਦੁਆਲੇ ਗੇੜੇ ਕੱਢਦਾ ਹੈ। ਉਹ ਇੱਕ ਪਾਸੇ ਬਾਂਗਰਡੋਰ ਵਾਲਾ ਸੋਨਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਸਾਜੀ ਸ਼ੰਕਰਪੁਰੀਆ ਪਹਿਲਾ ਡੇਢ ਅੰਕ ਲੈ ਗਿਆ ਉਹ ਸੋਨਿਆ। ਔਰ ਚੱਲਿਆ ਧੂੜਕੋਟੀਆ ਕਾਲਾ।
ਆਓ ਧੂੜਕੋਟ ਵਾਲਾ ਕਾਲਾ, ਜਿਹੜੇ ਜਿਹੜੇ ਕਹਿੰਦੇ ਵੀ ਕਾਲਾ ਜੀ ਬਜਿੰਦਰ। ਹੋ ਕਾਲਾ ਨੇ ਧੂੜਕੋਟ ਵਾਲਾ ਕਬੱਡੀ ਬਣਾ ਹੋਇਆ ਹੈ।
802.5 ਵੱਲੋਂ 500 ਦੀ ਕਬੱਡੀ ਹੈ ਕਾਲੇ ਦੀ। ਸਾਹਮਣੇ ਕਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ। ਉਹ ਜਟਾਣੇ ਵਾਲਾ ਕੁਲਵੀਰ ਖੜਾ ਹੈ, ਉਹਦੇ ਪਾਸੇ ਹਾਕਮ ਵਾਲੀਆ ਜੱਗੂ ਹੈ, ਇਹ ਕੁਲਵੀਰ ਹੈ, ਉਹ ਦੂਜੇ ਪਾਸੇ ਧੂੜਕੋਟੀਆ ਕਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ, ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਕਹਿੰਦੇ ਕੁਲਵੀਰ ਜਟਾਣੇ ਵਾਲੇ ਨੇ ਸੰਧੂਆ ਜੀਪ ਦੇ ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ, ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ। ਆ ਜਾ ਉੱਥੇ ਕੇਰਾਂ।
ਭਾਈ ਨਾਮ ਆਪਾਂ ਬਾਅਦ ਚ ਦੇਵਾਂਗੇ, ਖੜ ਜਾਓ। ਹੁਣ ਮੈਚ ਜਿਹੜਾ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਵੇਖਾਂਗੇ ਹੁਣ ਕਬੱਡੀ। ਆ ਰਵੀ ਕਲਸੀਆਂ ਵਾਲਾ ਮੇਰੇ ਵੀਰੋ, ਖੇਡ ਗਰਾਊਂਡ 'ਚ ਪਾਉਣ ਦੇ ਲਈ ਵੱਧ ਚੁੱਕਿਆ ਹੈ। ਆਓ ਸਾਹਮਣੇ ਵੇਖਾਂਗੇ ਚਾਰ ਜਾਫੀ ਬਿਲਕੁਲ ਤਿਆਰੀ ਦੇ ਵਿੱਚ, ਇੱਕ ਬੰਨੇ ਸੋਨਾ ਹੈ, ਪੰਡ ਗੋੜ ਦੀ ਧਰਤੀ ਦਾ ਮੇਰੇ ਮਿੱਤਰੋ। ਹੁਣ ਨਾਲ ਵਾਹਿਗੁਰੂ ਦਾ ਵੀਰ ਪਿੰਦੂ ਆ ਸੀਚੇਵਾਲ ਦੀ ਧਰਤੀ ਦਾ, ਲੋਹੀਆਂ ਦੇ ਏਰੀਏ ਦਾ ਨੌਜਵਾਨ ਜਲੰਧਰ ਤੋਂ ਚੱਲ ਕੇ ਆਇਆ। ਹੁਣ ਦੇਖਾਂਗੇ ਕੌਣ।
ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ ਜਟਾਲਿਆਂ ਵਾਲੇ ਕੁਲਵੀਰ ਨੂੰ ਜੀਪ ਤੋਂ ਬਾਂਹ ਫੜ ਕੇ ਲਾਹੁੰਦਾ।
ਆ ਪਿੰਡੂ ਆ ਸੀਤੇ ਵਾਲੀਆ।
ਜਟਾਲਿਆਂ ਵਾਲੇ ਕੁਲਵੀਰ ਨੂੰ ਉਹ ਜੀਪ ਚੋਂ ਬਾਂਹ ਫੜ ਕੇ ਲਾਹੁੰਦਾ ਤੇ ਹਾਲੇ ਸਲਫਾ ਨਾ ਮਾਰ, ਮੈਂ ਵੀ ਮੂਹਰੇ ਖੜ੍ਹਾ, ਹਾਲੇ ਸਲਫਾ ਨਾ ਮਾਰ, ਮੈਂ ਵੀ ਮੂਹਰੇ ਖੜ੍ਹਾ। ਇਹ ਆ ਸੀਚੇ ਵਾਲੀਆ, ਜੱਫਾ ਲਾ ਗਿਆ ਉਹ ਸੰਧੂਆ, ਫੇਰ ਚੱਲਿਆ।
ਤੇ ਹੁਣ ਕਾਲਾ ਧੂੜਕੋਟੀਆ ਫੇਰ ਦੂਜੀ ਜੀਪ ਦੀ ਪਾਉਣ ਆ ਗਿਆ ਮੇਰੇ ਵੀਰੋ। ਆਹ ਕਾਲਾ ਕਰੇ ਧੂੜਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ।
ਇਹ ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚੋਂ ਸੰਧੂਆ, ਤਿੰਨ ਜਾਫੀ ਜੀਪ ਦੇ ਵਿੱਚ ਬਹਿ ਗਏ। ਹੁਣ ਵੇਖਾਂਗੇ ਜੀਪ ਕਿੱਧਰ ਨੂੰ ਜਾਊਗੀ। ਸ਼ਾਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਲੈ ਵੀ ਸੀਚੇ ਵਾਲੀਏ, ਤੇਰੇ ਘਰੇ ਵੀ ਉਡੀਕਾਂ ਹੋ ਰਹੀਆਂ ਨੇ ਤੇ ਸਾਡਾ ਪੁੱਤ ਜੀਪ ਜਿੱਤ ਕੇ ਆਊਗਾ। ਵਾਹਿਗੁਰੂ ਸੀਚੇ ਵਾਲੀਆ, ਆਸਟ੍ਰੇਲੀਆ ਬੈਠਾ ਤਕੜਾ ਤੇ ਮੇਰਾ ਵੀਰ ਜੱਫੇ ਲਾਉਂਦਾ। ਆਓ ਤੱਕਾਂਗੇ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ। ਪਰ ਦੂਜੇ ਪਾਸੇ ਸਾਜੀ ਹੈ। ਔਰ ਸ਼ਾਕਰਪੁਰੀਆ ਆਪਣੀ ਟੀਮ ਲਈ ਜੋੜ ਗਿਆ। ਆ ਜਾ ਉੱਥੀ ਪੱਟੂ ਦੀ ਕਬੱਡੀ।
ਆਹ ਕਹਿੰਦੇ ਅੱਲਾ ਨੂੰ ਯਾਦ ਕੀਤਾ, ਸਾਜੀ ਨੇ ਕਬੱਡੀ ਪਾਈ, ਪਹਿਲਾਂ ਵੀ ਹੱਸਿਆ ਜਦੋਂ ਰੇਡ ਪਾ ਕੇ ਆਇਆ, ਹੰਝਾਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇਧਰ ਜੱਗੂ, ਜੱਗੂ, ਜੱਗੂ।
ਜੀਪ ਤੇ ਕਬਜ਼ਾ ਜੱਗੂ ਦਾ, ਜੀਪ ਤੇ ਕਬਜ਼ਾ। ਤਿੰਨੇ ਦੋਨੇ ਜਾਫੀ ਲਾਹਤੇ, ਕੁਲਵੀਰਾ ਲਾਹਤਾ ਤੇ ਮੇਰੇ ਵੀਰੋ ਪਿੰਦੂ ਸੀਚੇ ਵਾਲੀਆ ਲਾਹਤਾ। ਕਹਿੰਦਾ ਮੈਂ ਇਕੱਲੇ ਹੀ ਬੈਠੂੰਗਾ। ਉਹ ਦੋ ਜੱਫੇ ਲਾ ਕੇ ਹਾਕਮ ਵਾਲੀਆ ਜੱਗੂ, ਉਹ ਜੀਪ ਤੇ ਬੈਠਾ ਹੈ। ਸਾਹਮਣੇ ਤੱਕਾਂਗੇ ਕੌਡੀ ਪਾਉਣ ਦੇ ਲਈ ਰਵੀ ਅੱਗੇ ਵੱਲ ਵਧਦਾ ਹੋਇਆ ਤੇ ਹੁਣ ਮੁਕਾਬਲਾ ਕਿਹਦੇ ਨਾਲ, ਕਿੱਦਾਂ ਦਾ ਕਿਵੇਂ ਹੋਣਾ ਇਸ ਵਾਰ ਸ਼ੇਰ ਕਹਾਣੀ।
ਸਾਹਮਣੇ ਕਿਤੇ ਰਵੀ ਦੀ ਪਾਈ ਹੋਈ ਕਬੱਡੀ ਮੇਰੇ ਮਿੱਤਰੋ। ਸਾਹਮਣੇ ਚਾਰ ਨੇ, ਇੱਕ ਬੰਨੇ ਸੀਚੇ ਵਾਲੀਆ ਪਿੰਦੂ ਹੈ, ਅੱਜ ਕਹਿੰਦੇ ਜਲੰਧਰ ਤੋਂ ਆਇਆ ਹੋਇਆ ਹੈ। ਆਹ ਮੁੰਡਾ ਪੂਰੇ ਰੰਗ ਤੇ ਜੀਪ ਜਿੱਤਣ ਲਈ ਸਮਾਂ ਦੱਸੂ। ਆਹ ਦੇਖੋ,
ਸੀਚੇ ਵਾਲੀਆ,
ਇਹ ਜਲੰਧਰ ਤੋਂ ਆਇਆ।
ਸੀਚੇ ਵਾਲੀਆ, ਇਹ ਜੱਗੂ ਹਾਕਮ ਵਾਲੀਏ ਦੇ ਬਰਾਬਰ ਸੀਟ ਤੇ ਬਹਿ ਗਿਆ। ਉਹ ਕਹਿੰਦਾ ਹਲੇ ਨਾ ਜੀਪ ਤੋਰੀਂ, ਹਲੇ ਨਾ ਜੀਪ ਤੋਰੀਂ, ਮੈਂ ਵੀ ਹੱਕ ਰੱਖਦਾ ਉਹ ਜੀਪ ਤੇ। ਜੱਗੂਆ ਬਰਾਬਰ ਜੱਫੇ ਲਾ ਗਿਆ ਉਹ ਦੋ ਬਰਾਬਰ ਜੱਫੇ।
ਉਧਰ ਪਾਲੇ ਸਰਪੰਚ ਮਾਜੂ ਵੱਲੋਂ ਜੱਗੂ ਦੇ ਹੁਣ ਤਿੰਨ ਜੱਫੇ 2000 ਦੇ, ਪਾਲੇ ਸਰਪੰਚ ਮਾਜੂ ਵਾਲੇ ਵੱਲੋਂ ਇੱਕ ਤਿੰਨ ਜੱਫੇ 2000 ਦੇ ਹੋ ਗਏ।
ਕਾਲੇ ਨੂੰ ਭੱਠਾ ਵੱਲੋਂ ਸਾਹਮਣੇ ਤੱਕਾਂਗੇ ਕਾਲਾ ਧੂੜਕੋਟੀਆ ਕਬੱਡੀ ਪਾਉਣ ਦੇ ਲਈ ਕਿਹੜਾ ਵਧਦਾ ਹੋਇਆ। ਉਹ ਜਟਾਲਿਆਂ ਵਾਲਾ, ਉਹ ਕੁਲਵੀਰ, ਉਹ ਬੱਲੇ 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 ਹੋ ਗਈ ਮਿੱਤਰੋ। ਇੱਕ ਪਾਸੇ ਦੂਜੇ ਪਾਸੇ ਕੁਲਵੀਰ,
ਜਟਾਲਿਆਂ ਵਾਲਾ, ਜਟਾਲਿਆਂ ਵਾਲਾ, ਜਟਾਲਿਆਂ ਵਾਲਾ,
ਕੁਲਵੀਰ ਦਾ ਹੋਇਆ।
ਧੂਰਕੋਟੀਆ, ਇਹ ਕਾਲਾ ਹੈ, ਧੂਰਕੋਟੀਆ, ਇਹ ਕਾਲਾ। ਉਹ ਸੰਧੂਆ, ਆ ਜਾ ਉੱਥੇ ਕਰਾਂ।
ਹਸਪਤਾਲ ਵਾਲੇ ਪ੍ਰਧਾਨ ਚਮਕੌਰ, ਪ੍ਰਿਤਪਾਲ ਸਰਪੰਚ, ਆਹੀ ਮੇਲਾ, ਆਹ ਉਹੀ ਮੇਲਾ, ਆਹ ਉਹੀ ਮੇਲਾ। ਆਹ ਦੇਖ ਘੁੰਮਦੀਆਂ ਰੁਮਾਲਾਂ, ਆਹ ਘੁੰਮਦੀਆਂ ਲੋਈਆਂ ਕੋਟੀਆਂ। ਸਾਹਮਣੇ ਕਬੱਡੀ ਸਾਜੀ ਦੀ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ 'ਚ ਪੈ ਚੁੱਕੀ ਹੈ। ਸਾਹਮਣੇ ਚਾਰ ਨੇ, ਆਹ ਸੀਚੇ ਵਾਲੀਆ ਪਿੰਦੂ।
ਇਹ ਪਿੰਦੂ, ਇਹ ਸੀਚੇ ਵਾਲੀਆ।
ਹੁਣ ਸਾਜੀ, ਸਾਜੀ।
ਬੱਲੇ ਬੱਲੇ ਬੱਲੇ। ਇਹ ਸ਼ਾਕਰਪੁਰੀਆ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਪੱਟੂ ਫੇਰ ਚੱਲਿਆ ਉਹ ਸਵਰਨਿਆ, ਸ਼ੇਰ ਕਹਾਣੀ।
ਆਓ ਸਾਹਮਣੇ ਪੱਟੂ ਮੇਰੇ ਵੀਰੋ ਛੰਨਾ ਵਾਲਾ ਪੱਟੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਆਓ ਦੇਖਾਂਗੇ ਹੁਣ ਚਾਰਾਂ ਚੋਂ, ਆਓ ਕੁਲਵੀਰਾ ਜਟਾਣਿਆਂ ਵਾਲਾ, ਪਰ ਛੰਨਾ ਵਾਲਾ ਪੱਟੂ ਭੱਜ ਗਿਆ ਮੇਰੇ ਵੀਰੋ। ਜੌਨੀ ਵੱਲੋਂ ਧੂੜਕੋਟੀਏ ਕਾਲੇ ਲਈ 1000 ਦੇ ਵੱਡੇ ਮਾਣ ਹੈ। ਆਓ ਸਾਹਮਣੇ ਅਗਲੀ ਕਬੱਡੀ ਕਿਹਨੇ ਪਾਉਣੀ ਹੈ? ਆਓ ਸਾਜੀ ਸ਼ਾਕਰਪੁਰੀਆ ਆ ਗਿਆ ਮੇਰੇ ਵੀਰੋ।
ਜਿਹੜੀ ਟੀਮ ਦੇ ਸਪੋਰਟਰ ਅੰਦਰ ਵੜ ਕੇ ਕਹਿੰਦੇ ਕਮੇਟੀ ਕਹਿੰਦੀ ਨੰਬਰ ਕੱਟਾਂਗੇ, ਨੰਬਰ ਕੱਟਾਂਗੇ। ਸਾਜੀ ਸ਼ਾਕਰਪੁਰੀਆ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ। ਮੈਨੂੰ ਪਤਾ ਉਹ ਸੀਚੇ ਵਾਲੀਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਓਏ ਪਿੰਦੂਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਓ ਸੀਚੇ ਵਾਲੀਏ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਸਾਜੀ ਦੇ ਉੱਤੇ 1000 ਰੁਪਇਆ ਕਿੰਨਾ ਵੱਲੋਂ ਜੀ? ਸਾਡੇ ਸਰਪੰਚ ਸਾਹਿਬ ਪ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ 1000 ਰੁਪਇਆ। ਸਾਜੀ ਦੀ ਕਬੱਡੀ ਦਾ ਫੜਾ ਦਿਓ ਜੀ 1000 ਰੁਪਇਆ ਸਾਜੀ ਨੂੰ। ਕਾਲਾ ਫੇਰ ਆ ਗਿਆ ਉਹ ਸਵਰਨਿਆ, ਕਾਲਾ ਫੇਰ ਆ ਗਿਆ।
ਓ ਧੂੜਕੋਟੀਆ ਕਾਲਾ ਫੇਰ ਆ ਗਿਆ। ਇਸ ਵਾਰ ਖੇਡ ਕੇ ਆਇਆ, ਪਰ ਆਉਣ ਵਾਲੇ ਦਿਨਾਂ 'ਚ ਮੇਰੇ ਵੀਰੋ, ਹਾਂ ਕੈਨੇਡਾ ਦੀ ਸੈਰ ਕਰ ਰਹੀ ਹੈ ਧੂੜਕੋਟੀਏ ਕਾਲੇ ਨੇ ਮੇਰੇ ਵੀਰੋ। ਕਾਲੇ ਦੀ ਕਬੱਡੀ ਪੈ ਚੁੱਕੀ ਹੈ। ਸਾਹਮਣੇ ਕਾਸੀਆਂ ਵਾਲੇ ਚਾਰ ਤਿਆਰ। ਹਾਂ ਜੱਗੂ ਹੈ ਹਾਕਮ ਵਾਲੇ ਪਿੰਡ ਦਾ। ਕੇ ਮਾਰੀਆ।
ਜੱਫਾ ਬਿੰਦੂ ਸੀਚੇ ਵਾਲੀਏ ਨੂੰ, ਜੀਪ ਤੋਂ ਕਹਿੰਦਾ ਹੁਣ ਤੂੰ ਉਤਰ ਲੈ, ਮੈਂ ਲਾ ਲਿਆ ਜੱਫਾ, ਮੈਨੂੰ ਸਲਫਾ ਮਾਰਨ ਦੇ। ਆਹ ਜੱਗੂ ਕਹਿੰਦੇ ਸੈਦੋ ਵਾਲੀਆ। ਲੈ ਵੀ ਬਿੰਦੂਆ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਹੈ। ਹਾਕਮ, ਹਾਕਮ ਵਾਲੀਆ ਜੱਗੂ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਓਏ। ਉਹ ਸੀਚੇ ਵਾਲੀਏ, ਤੇਥੋਂ ਜੀਪ ਖੋਹ ਕੇ ਲਈ ਜਾਂਦਾ ਹੈ। ਆਓ ਵੇਖਾਂਗੇ ਕਬੱਡੀ ਪਾਉਣ ਦੇ ਲਈ। ਔਰ ਰਵੀ ਅੱਗੇ ਵੱਲ ਵਧਦਾ ਹੋਇਆ, ਇੱਕ ਪਾਸੇ ਸੀਚੇ ਵਾਲੀਆ ਹੈ, ਪਰ ਦੂਜੇ ਪਾਸੇ ਰਵੀ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਚੱਲ ਗਾਨਾ ਪਾ ਕਬੱਡੀ ਸਵਰਨਿਆ, ਸ਼ੇਰ ਕਹਾਣੀ, ਕਾਲਾ ਫੇਰ ਕਬੱਡੀ ਪਾਉਣ ਦੇ ਲਈ।
ਕਾਲਾ ਦਬਦਾ ਕਿੱਥੇ ਹੈ? ਉਹ ਕਾਲਾ ਦਬਦਾ ਕਿੱਥੇ? ਲਗਾਤਾਰ ਫੇਰ ਬੋਲਦੀ ਹੈ ਕਾਲੇ ਨੇ ਮੇਰੇ ਵੀਰੋ। ਸਾਹਮਣੇ ਹਾਕਮ ਵਾਲੀਆ ਜੱਗੂ ਹੈ। ਉਹ ਮਾਨਸਾ ਵਾਲਾ ਹੈ, ਦੂਸਰੇ ਬੰਨੇ ਵੀ ਮਾਨਸਾ ਵਾਲਾ ਕੁਲਵੀਰਾ ਮੇਰੇ ਮਿੱਤਰੋ, ਦੋਨੋਂ ਤਿਆਰ। ਹੁਣ ਦੇਖਾਂਗੇ ਕੌਣ ਆ ਕਲਸੀਆਂ ਵਾਲਾ, ਕਲਸੀਆਂ ਵਾਲਾ।
ਇਹ
ਕਾਲਾ ਧੂੜਕੋਟੀਆ। ਕਾਲਾ ਧੂੜਕੋਟੀਆ।
ਕਾਲਾ ਧੂੜਕੋਟੀਆ। ਚਾਚਾ ਵੀ ਆਇਆ ਕਾਲੇ ਦਾ, ਬਾਪੂ ਵੀ ਆਇਆ ਕਾਲੇ ਦਾ। ਉਹ ਪਿੰਡ ਵਾਲਾ ਤਾੜੀ ਮਾਰ ਦੇ, ਕਾਲੇ ਦੀਆਂ ਕਬੱਡੀਆਂ, ਸਾਰਾ ਪਿੰਡ ਆਇਆ। ਉਹ ਸੰਧੂਆ ਆ ਜਾ ਉੱਥੇ, ਸਾਜੀ ਦੀ ਕਬੱਡੀ।
ਤੇ ਆਹ ਮੁੰਡਾ ਜੀਪ ਮੇਰੇ ਵੀਰੋ, ਆ ਕਹਿੰਦੇ ਹੁਸ਼ਿਆਰਪੁਰ ਵੱਲੋਂ ਲੈ ਕੇ ਜਾਣ ਨੂੰ ਫਿਰਦਾ ਮੇਰੇ ਵੀਰੋ। ਆਹ ਮੁੰਡਾ ਜਲੰਧਰ ਤੋਂ ਪਾਰ ਕਰਨ ਨੂੰ ਫਿਰਦਾ, ਇਹ ਸਾਜੀ ਹੈ। ਹੁਣ ਦੇਖਾਂਗੇ ਕੌਣ ਸੋਨਾ ਪਾਉਂਦਾ, ਡੋਰ ਪਿੰਡ ਵਾਲਾ ਜਾਂ ਮੂਸਾ ਜਾਂ ਸੀਚੇ।
ਏ ਸਾ ਓ ਸੀਚੇ ਵਾਲੀਆ, ਸੀਚੇ ਵਾਲੀਏ ਨੇ ਓ ਜੀਪ ਤੋਂ ਛਾਲ ਮਾਰ ਕੇ ਬਹਿ ਗਿਆ। ਜੱਗੂਆ ਤੇਰੇ ਬਰਾਬਰ ਮੁੰਡਾ ਫੇਰ ਛਾਲ ਮਾਰ ਕੇ ਬਹਿ ਗਿਆ।
ਕਾਲੇ ਰੰਧਾਵਾ ਵੱਲੋਂ 500 ਦੇ ਵੱਡੇ ਮਾਣ ਸੀਚੇ ਵਾਲੀ ਪਿੰਦੂ ਦੇ ਲਈ ਹੈ। ਆਓ ਸਾਹਮਣੇ ਪੱਟੂ ਮੇਰੇ ਵੀ ਛੰਨਾ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ ਹੈ। ਮੁਕਾਬਲਾ ਜੀਪਾਂ ਦਾ ਮੁਕਾਬਲਾ ਪਿਰਤਪਾਲ ਸਰਪੰਚ ਦਾ।
ਏ ਸੈਦੋ ਵਾਲੀਆ, ਆਓ ਲਓ ਕਹਿੰਦੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਦੇਖੋ ਜੱਗੂ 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 ਜੱਗੂ, ਹਾਏ ਜੱਗੂ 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 ਕਰਵਾਤੀ।
ਜੱਗੂ ਨੇ ਫੇਰ ਪਿੰਦੂ ਸੀਚੇ ਵਾਲੀਆਂ ਨੂੰ ਗੱਡੀ ਚੋਂ ਲਾਹਤਾ, ਕਹਿੰਦਾ ਪਰਾਂ ਹੋ ਜਾ, ਜੀਪ ਮੈਂ ਲੈ ਕੇ ਜਾਣੀ ਹੈ। ਸੰਧੂ ਆ ਜਾ ਉੱਥੇ, ਸਾਜੀ ਫੇਰ ਕਬੱਡੀ ਦੇ ਹੈ।
ਹਾਂ, ਸਾਜੀ ਫੇਰ ਮੇਰੇ ਵੱਲੋਂ ਕਬੱਡੀ ਪਾ ਰਿਹਾ ਹੈ। ਸਾਜੀ ਦੀ ਰੇਡ ਹੈ।
ਜੋਨੀ ਵੱਲੋਂ 1000 ਪਿੰਦੂ ਨੂੰ ਹੈ, ਜੋਨੀ ਸਾਡਾ ਧੂੜਕੋਟੀਆ ਭਰਾ ਦੇ ਵੱਲੋਂ। ਆਹ ਸਵਰਿਆ
ਉਧਰ ਸਾਡੇ ਪੱਟੀ ਹੋਰੀ ਮਨੂ ਹੰਸਾ ਗਿੰਦੀ ਧੀਰਾ ਸੰਧੂ ਕਹਿੰਦੇ ਜੇ ਪਿੰਦੂ ਜੱਫਾ ਲਾਉਂਦਾ ਵੱਡੇ ਮਾਣ ਕਰਾਂਗੇ ਕਾਲਿਆ। ਉਹ ਦੇਖਾਂਗੇ ਸਾਜੀ ਦੀ ਪਈ ਹੋਈ ਕਬੱਡੀ, ਹੁਣ ਦੇਖਾਂਗੇ ਸੋਨਾ।
ਬਾਂਦਰ ਵਾਲਾ, ਬਾਂਦਰ ਡੋਰ ਵਾਲਾ ਬਾਈ ਕਹਿੰਦਾ ਸੰਧੂਆ ਜੀਪ ਕਿੱਥੇ ਕਮਾਗੀ?
ਸਾਜੀ ਸਾਜੀ ਸਾਜੀ, ਆਓ ਸਾਜੀ,
ਮੈਂ ਜੀਪ ਦਾ ਸਟੇਡੀਅਮ 'ਚ ਖੜੀ ਹੈ, ਕਿਉਂਕਿ ਪਿੰਦੂ ਤੇ ਹਾਕਮ ਵਰਗੇ ਜੱਗੂ ਦੀ ਟੱਕਰ ਚੱਲ ਰਹੀ ਹੈ, ਹਾਕਮ ਵਰਗੇ ਜੱਗੂ ਦੀ ਟੱਕਰ ਚੱਲ ਰਹੀ ਹੈ। ਸਾਹਮਣੇ ਕਾਲਾ ਧੂੜਕੋਟੀਆ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਦੇਖਾਂਗੇ ਆਹ ਕੁਲਵੀਰ ਹੈ ਪਰਲੇ ਪਾਸੇ, ਉਰਲੇ ਪਾਸੇ ਹਾਕਮ ਵਾਲੀਆ। ਇਹ ਆ ਕੁਲਵੀਰ ਚਟਾਣੇ ਵਾਲਾ, ਆਹ ਮੁੰਡਾ ਧੂਹੀ ਆਉਂਦਾ ਹੈ, ਆਹ ਮੁੰਡਾ ਧੂਹੀ ਆਉਂਦਾ ਸਵਰਿਆ, ਆਹ ਮੁੰਡਾ ਧੂਹੀ ਆਉਂਦਾ। ਤੇ ਹੁਣ ਪਿੰਦੂ ਸੀਚੇ ਵਾਲੀਆ ਜੀਪ 'ਚ ਬੈਠੂ ਮੈਨੂੰ ਲੱਗਦਾ ਜੱਗੂ ਦੇ ਬਰਾਬਰ।
ਓ ਚੱਲਿਆ ਰਵੀ ਕਲਸੀਆਂ ਵਾਲਾ, ਰਵੀ ਕਲਸੀਆਂ ਵਾਲਾ, ਰਵੀ ਪਿੰਦੂਆ। ਮੌਕੇ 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 ਬਾਰ ਬਾਰ ਨਹੀਂ ਆਉਂਦੇ। ਸਾਹਮਣੇ ਪਈ ਹੋਈ ਕਬੱਡੀ ਹੈ। ਹੁਣ ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕਿ ਨਹੀਂ? ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕਿ ਨਹੀਂ? ਜੱਗੂ ਦੇ ਬਰਾਬਰ। ਹੋ ਸੀਚੇ ਵਾਲੀਆ, ਸੀਚੇ ਵਾਲੀਆ, ਪਿੰਦੂ ਪਿੰਦੂ ਪਿੰਦੂ, ਹੋ ਸੀਚੇ ਵਾਲੀਆ ਪਿੰਦੂ।
ਏ ਰਵੀ
ਰਵੀ ਰਵੀ ਰਵੀ, ਆਹ ਕਲਸੀਆਂ ਵਾਲਾ ਭੱਜ ਗਿਆ।
ਆ ਕਿਹੜਾ ਰਵੀ ਹੈ, ਚਾਬੀਆਂ ਖੋਲ੍ਹਦਾ ਵੀ ਪਿੰਦੂ ਸੀਚੇ ਵਾਲੀਆ। ਜੱਗੂ ਹਾਕਮ ਵਾਲੀਆ ਤੋਂ ਕਿ ਮੈਨੂੰ ਸੈਲਫ ਮਾਰ ਕੇ ਦੇਖ ਲੈਣ ਦੇ। ਹਾਲੇ ਕਹਿੰਦਾ ਜੱਗੂ, ਕਹਿੰਦਾ ਉੱਥੇ ਹੀ ਰਹਿ ਤੂੰ, ਹਾਲੇ ਮੇਰੇ ਜੱਫਾ ਵਾਧੂ ਹੈ। ਲੈ ਵੀ ਜੱਗੂਆ ਹਾਕਮ ਵਾਲੀਏ, ਜੇ ਘਰੇ ਜੀਪ ਲੈ ਕੇ ਜਾਣੀ ਹੈ ਤਾਂ ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਹੈ। ਉਹ ਸੰਧੂਆ ਆ ਜਾ ਉੱਥੇ ਕੇਰਾਂ।
ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਆ, ਪਰ ਮੁੰਡਾ ਸਾਹਮਣੇ ਇਹ ਵੀ ਹਿਮਾਲਿਆ ਪਰਬਤ ਜਿੱਡਾ ਜਿਗਰਾ ਚੋਬਰ ਦਾ, ਕਾਲਾ ਧੂੜਕੋਟ ਵਾਲਾ ਜੱਗੂ ਹਾਕਮ ਵਾਲੀਆ ਹੇ।
ਸਾਰਾ ਗਰਾਊਂਡ ਫਾਸਟ ਟੱਚ ਹੈ, ਸਾਰਾ ਗਰਾਊਂਡ ਫਾਸਟ ਟੱਚ ਹੈ।
ਖਾਸ ਟੱਚ, ਖਾਸ ਟੱਚ ਹੈ ਜੱਗੂ ਵਾਲਾ।
ਅੰਕ ਕਿੱਧਰ ਇਸ ਵਾਰ ਰਿਹਾ?
ਪੁਆਇੰਟ ਕਾਲੇ ਦਾ।
ਕਾਲੇ ਦਾ ਧੂਰ ਕੋਟੀਏ ਦਾ, ਕਾਲੇ ਦਾ ਧੂਰ ਕੋਟੀਏ ਦਾ। ਆਓ ਕਹਿੰਦੇ ਕਬੱਡੀ।
ਹਾਂਜੀ, ਇੱਕ ਮਿੰਟ, ਰੀਪਲੇ ਮੰਗਿਆ ਜੱਗੂ ਨੇ ਆਹ ਪੁਆਇੰਟ ਦੇ ਲਈ।
ਆ ਰੀਪਲੇ ਲਓ ਜੀ, ਆ ਪੈਣ ਦਾ ਰੀਪਲੇ।
ਰਵੀ ਡੋਗਰਾ, ਪੁਆਇੰਟ ਜਲਦੀ ਦੇਖ ਲਿਓ।
ਆ ਪੈਣ ਦਾ ਆ ਰੀਪਲੇ ਮੰਗਿਆ ਓਏ ਮੇਰੇ ਵੀਰੋ। ਜੀਪਾਂ ਹਾਲੇ ਖੜੀਆਂ ਨੇ ਗਰਾਊਂਡ ਦੇ ਵਿੱਚੋਂ ਸਵਰਨਿਆ, ਦੁਨੀਆ ਜੁੜੀ ਪਈ ਐ, ਠਾਠਾਂ ਮਾਰਦਾ ਇਕੱਠ ਹੈ ਅੱਜ ਸਾਡਾ ਮੇਰੇ ਵੀਰੋ। ਹਨੀ USA, Jagtar Buttar Canada, Makhan Saidoke, Lucky Basia ਤੇ ਨਾਲ ਸਾਡਾ ਅਮਨ ਨੱਥੋਵਾਲ ਕੈਨੇਡਾ। ਐਲਾਨ ਕਰ ਦਿੱਤਾ ਹੈ ਤਾਰੇ ਹਾਸ ਨੇ ਕਿ ਬਾਈ ਬਲਵਿੰਦਰ ਹਾਸ BS trucking Canada ਵਾਲੇ ਕਹਿੰਦੇ ਆ ਅਗਲੇ ਸਾਲ ਚਮਕੌਰ ਚੇਅਰਮੈਨ ਜਿੰਨੇ ਪੈਸੇ ਕਹੂਗਾ ਓਨੇ ਦਵਾਂਗੇ।
ਉਧਰ ਅਮਰੀਕਾ ਤੋਂ ਵਿੱਕੀ ਦੇ ਬੰਦਾ ਪੱਬਾ ਭਾਰ ਹੋਏ ਬੈਠਿਆ। ਕਾਲਾ ਕਹਿੰਦਾ ਫਤਿਹਗੜ੍ਹ ਛੰਨਾ ਦੀ ਟੀਮ ਦੇ ਮੇਨ ਸਪਾਂਸਰ ਨੇ। ਉਹ ਸਾਹਮਣੇ ਮਨੂ ਖੜਾ, ਪੱਟੀ ਖੜਾ, ਉਹ ਗਿੱਦੀ ਹੰਸਰਾ ਸਰਾ ਵੀ ਆਸਟ੍ਰੇਲੀਆ ਤੇ ਧੀਰੇ ਸੰਧੂ ਦੀ ਟੀਮ ਖੇਡਦੀ ਹੈ। ਲਓ ਸਾਹਮਣੇ ਦੇਖਾਂਗੇ ਸਾਜੀ, ਸਾਜੀ ਦੇ ਸੋਨਾ, ਸਾਜੀ ਦੇ ਸੋਨਾ, ਪੰਡ ਵਾਲਾ, ਸਾਜੀ, ਸਾਜੀ, ਸਾਜੀ।
ਆ ਇਹ ਆ ਇਹ ਆ ਇਹ ਆ ਇਹ ਆ ਇਹ ਆ ਇਹ ਬਾਤ ਇਹ ਬਾਤ ਪਰ ਸਾਜੀ ਦਾ ਜੀਪ ਲੈ ਕੇ ਸੰਧੂਆ ਕਾਲੇ ਬੱਕਰੇ ਕੋਲੇ ਪਹੁੰਚ ਗਿਆ। ਆ ਜਾਓ ਠੀਕ ਹੈ ਨਾ, ਕਬੱਡੀ ਫੇਰ।
ਹਾਏ, ਜਲੰਧਰ ਤੋਂ ਕਹਿੰਦੇ ਸੰਘਬਾਲ ਵਾਲੇ ਪੁੱਠ ਨੂੰ ਵੀ ਕਾਲੇ ਬੱਕਰੇ ਕੋਲੇ ਪੁੱਜ ਗਿਆ ਸਾਜੀ ਦੇ ਵੀਰੇ। ਸਾਹਮਣੇ ਪਈ ਹੋਈ ਪੱਟੋ ਦੀ ਕਬੱਡੀ, ਹੱਕ ਮਾਰੀਆ, ਹੱਕ ਮਾਰੀਆ, ਜੱਗੂ, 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 ਪੰਜਵਾਂ ਜਫਾ ਜੀਪ, ਪੰਜਵਾਂ ਜਫਾ ਜੀਪ।
ਆਓ ਹਾਕਮ ਮਾਰੀਆ, ਹਾਕਮ ਮਾਰੀਆ, ਹਾਕਮ ਮਾਰੀਆ, ਹਾਕਮ ਮਾਰੀਆ ਜੱਗੂ ਸਾਹਮਣੇ ਪਿੰਦੂ ਸੀਚੇ ਮਾਰੀਏ ਤੋਂ ਜੀਪ ਲੈ ਕੇ ਕਈ ਕਿਲੋਮੀਟਰ ਅੱਗੇ ਲੰਘ ਗਿਆ ਓਏ, ਕਈ ਕਿਲੋਮੀਟਰ ਅੱਗੇ ਲੰਘ ਗਿਆ।
ਕਈ ਕਿਲੋਮੀਟਰ ਬਾਦਸ਼ਾਹ ਵਾਲਾ ਜੀਪ ਨੂੰ।
ਤੇ ਚਮਕੌਰ ਸਾਡਾ ਚੇਅਰਮੈਨ ਕਹਿੰਦਾ ਹੈ, ਸਾਡੇ ਜਿਹੜੇ NRI ਭਰਾਵਾਂ ਨੇ ਸਹਿਯੋਗ ਦਿੱਤਾ ਹੈ, ਅਗਲੇ ਸਾਲ ਐਲਾਨ ਕਰਵਾਇਆ ਹੈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹਨੀ USA ਤੇ ਸਾਡੇ ਜਸਵਾਲ ਬੁੱਟਰ, ਮੱਖਣ ਸੈਦੋਕੇ, ਲੱਕੀ ਬਸੀਆਂ, ਅਮਨ ਨੱਥੋ ਵਾਲੀਆ। ਹੋ ਵੇਖਾਂਗੇ ਕਬੱਡੀ ਪਾਉਣ ਦੇ ਲਈ। ਬੱਲੇ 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 ਬੱਲੇ, ਆਹ ਕੀ ਹੋ ਗਿਆ? ਇਹ ਤਾਂ ਸਾਰੇ ਹੀ ਚਿੰਬੜ ਗਏ, ਇਹ ਤਾਂ ਸਾਰੇ ਹੀ ਚਿੰਬੜ ਗਏ।
ਇਹ ਸਾਰੇ ਨਹੀਂ ਚਿੰਬੜੇ, ਇਹ ਸਾਜੀ ਦੀ ਜੀਪ ਨੂੰ ਧੱਕਾ ਲਾਤਾ ਹੋਰ ਥੋੜਾ ਜਿਹਾ, ਕਹਿੰਦਾ ਸਾਜੀ ਆਓ ਜੀਪ।
ਇਹ ਸਾਬੀ ਸਰਪੰਚ ਸੰਘਵਾਲ ਦੇ ਪਿੰਡ ਕੋਲ ਦੀ ਲੈ ਗਿਆ ਜੀ ਅੱਗੇ ਨੂੰ, ਨੰਨੀ ਦੇ ਪਿੰਡ ਕੋਲੇ ਪਹੁੰਚਣ ਵਾਲਾ ਹੈ, ਗੋਪਾਲਪੁਰੀਏ ਦੇ ਕੋਲੇ ਆ ਜਾਓ ਸੰਧੂਆ, ਉੱਥੇ ਹੀ ਗਿਆ।
ਹੋ ਸਾਹਮਣੇ ਧੂੜ ਕੋਟੀਆ ਕਾਲਾ ਪਾਲਾ ਮੌਜੇ ਦੇ ਸਰਪੰਚ ਸਾਹਿਬ 2000 ਜੱਗੂ ਦਾ ਪੌਦਾ ਕਰਦੇ ਆ, ਤਿੰਨ ਜੱਫੇ ਜੱਗੂ ਨੇ ਲਾਤੇ ਆ। ਹੁਣ ਦੇਖਾਂਗੇ ਕਾਲੇ ਦੀ ਪਈ ਹੋਈ ਕਬੱਡੀ, ਕੁਲਵੀਰਾ ਤੇ ਹਾਕਮ ਵਾਲੀਆ ਤਿਆਰ ਦਾ ਜੋਤ ਆ ਕੁਲਵੀਰਾ, ਕੁਲਵੀਰਾ ਤੇ ਕਾਲਾ ਤੇ ਕਾਲਾ, ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ।
ਵੀਰਾ ਕਾਲਾ ਵੀਰਾ ਬੱਲੇ ਬੱਲੇ, ਓ ਬੱਲੇ ਬੱਲੇ, ਓ ਜਿਹੜੇ ਜਿਹੜੇ ਕਾਲੇ ਧੂੜਕੋਟੇ ਦੀ ਰੇਡ ਤੇ ਲਲਕਾਰਾ ਮਾਰਨਾ ਚਾਹੁੰਦੇ ਆ, ਹੁਣ ਮਾਰ ਦੇ।
ਛੇ ਸਾਲ ਵਾਲੇ ਲਲਕਾਰਾ ਤੇ ਤਾੜੀ ਫੇਰ। ਕਿਆ ਚਮਤਕਾਰ, ਕਿਆ ਸਰਪੰਚ ਸਾਹਿਬ, ਹੁੰਦੀ ਆ ਬੱਲੇ ਬੱਲੇ, ਬਿਨਾਂ ਚੁੱਲ੍ਹਿਆਂ ਤੋਂ।
ਅੱਜ
ਦੇਖੋ।
ਤੇ ਹੁਣ ਵੇਖਾਂਗੇ ਰਵੀ ਦੀ ਕਬੱਡੀ ਮੇਰੇ ਵੀਰੋ, ਉਹ ਰਵੀ ਦੀ ਕਬੱਡੀ ਹੈ। ਤੇ ਦੂਜੇ ਪਾਸੇ ਮੁਕਾਬਲਾ, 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 ਇਹ ਸੀਚੇ ਵਾਲੀਆ ਪਿੰਡੂ ਹੈ। ਇਹ ਪਾਸੇ ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ। ਲੈ ਵੀ ਹਾਕਮ ਵਾਲੀਏ, ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਂਦਾ। ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ, ਉਹ ਪਿੰਦੂ ਸੀਚੇ ਵਾਲੀਆ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ। ਅਰਸ਼ ਧਾਲੀਵਾਲ ਵੱਲੋਂ 500 ਰੁਪਇਆ, ਫੜਾ ਦਿਓ ਜੀ ਕਿਨਾਂ।
ਲਓ ਧੂੜਕੋਟੀਆ ਕਾਲਾ ਮੇਰੇ ਵੀਰੋ ਫੇਰ ਕਬੱਡੀ ਪਾ ਰਿਹਾ ਹੈ। ਕਾਲੇ ਧੂੜਕੋਟ ਦੀ ਕਬੱਡੀ ਹੈ, ਫਾਈਨਲ ਮੈਚ ਹੈ, ਅਸਪਾਲ ਕਲਾਂ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਵੇਖਾਂਗੇ ਜੱਗੂ ਪੰਜ ਜੱਫੇ ਲਾਈ ਫਿਰਦਾ ਹੈ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ ਹੈ, ਫਰਿਆਦ ਦਾ ਵੀਰ ਸਾਜੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ ਜੱਗੂ, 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 ਜੱਗੂ। ਹਾਂ ਜੱਗੂ, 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 ਜੱਗੂ। ਅੱਜ ਕਿੱਥੇ? ਅੱਜ ਕਿੱਥੇ? ਅੱਜ ਕਿੱਥੇ?
ਅੱਜ ਕਿੱਥੇ? ਥਾਪੀ ਜੱਟ ਨੇ, ਉਹ ਤਾਰਤੀ ਉਹ ਥਾਪੀ ਜੱਟ ਨੇ। ਹੁਣ ਤਾਂ ਜੀਪ ਪਿੰਡ ਦੀ ਫਿਰਨੀ ਦੇ ਖਿਡਾਰੀ ਹਾਕਮ ਵਾਲੀਏ ਨੇ, ਆਪਣੇ ਪਿੰਡ ਦੀ ਫਿਰਨੀ ਦੇ ਖਿਡਾਰੀ ਉਹ ਸੰਧੂਆ, ਐ ਸੀਚੇ ਵਾਲੀਏ ਨੂੰ ਖੋਹੀ ਜਾਂਦੀ ਹੈ, ਖੋਹ ਲੈ ਫਿਰ।
ਲੈ ਵੀ ਸੀਚੇ ਵਾਲੀਆ, ਹੁਣ ਸਮਾਂ ਬੀਤਦਾ ਜਾਂਦਾ ਹੈ, ਹੁਣ ਸਮਾਂ ਬੀਤਦਾ ਜਾਂਦਾ ਸੀਚੇ ਵਾਲੀਆ। ਅੱਜ ਸਾਜੀ ਵੀ ਉਹ ਜੀਪ ਕਹਿੰਦੇ ਕਾਲੇ ਬੱਕਰੇ ਦੇ ਕੋਲ ਘੁਮਾਈ ਫਿਰਦਾ, ਕਾਲੇ ਬੱਕਰੇ ਦੇ ਕੋਲ ਲਈ ਫਿਰਦਾ। ਹੁਣ ਦੇਖਾਂਗੇ ਪਿੰਦੂ, ਪਿੰਦੂ ਤੇ ਸਾਜੀ, ਪਿੰਦੂ, ਪਿੰਦੂ, ਸਾਜੀ, ਸਾਜੀ, ਸਾਜੀ। ਆਹ ਕਿੱਥੇ ਰੁਕਦਾ?
ਸਾਜੀ।
ਆਹ ਕਿੱਥੇ ਰੁਕਦਾ?
ਫਰਿਆਦ ਭੰਗੜੇ ਪਾਉਂਦਾ, ਮਲੂਕ ਭੰਗੜੇ ਪਾਉਂਦਾ ਕਿ ਸਾਜੀ ਜੀਪ ਲਈ ਆਉਂਦਾ ਕਿ ਸਾਜੀ ਜੀਪ ਲਈ ਆਉਂਦਾ। ਆਓ ਹਾਕਮ ਵਾਲੀਆ ਕਿੱਥੇ ਦਬਦਾ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਤੇ ਚੋਵਾਂਗੇ, ਤੇਲ ਕੌਲੀ ਚ ਪਾ ਲਓ, ਕੌਲਿਆਂ ਤੇ ਚੋਵਾਂਗੇ, ਤੁਹਾਡਾ ਪੁੱਤ ਜੀਪ ਲਈ ਆਉਂਦਾ ਓਏ, ਜੀਪ ਲਈ ਆਉਂਦਾ ਓਏ।
ਆਓ ਸਾਕਲ ਆ ਗਿਆ, ਕਿਵੇਂ ਲੱਗੇ ਆਓ ਜੱਗੂ ਨੇ ਸਿਰਾ ਕਰਾਤਾ, ਜੱਗੂ ਨੇ ਆਓ ਸਿਰਾ ਕਰਾ ਦਿੱਤਾ। ਕਮਲ ਮੇਰੇ ਵੀਰੋ, ਅਗਲੀ ਕਲਸੀਆਂ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ। ਸੀਚੇ, ਸੀਚੇ,
ਸੀਚੇ ਵਾਲੀਆ।
ਅਜੇ ਅਜੇ ਤੀਰ ਕਮਾਨ ਚ।
ਲੈ ਵੀ ਜੱਗੂਆ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋਹ ਕੇ ਲੈ ਜੇ। ਓਏ ਹਾਕਮ ਵਾਲੀਏ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋਹ ਕੇ ਲੈ ਜੇ। ਅਰਸ਼ ਵੱਲੋਂ 500 ਰੁਪਏ ਫੜਾ ਦਿਓ ਜੀ, ਪਾਓ ਤੇ ਕਰ ਦਿਓ। ਆਓ ਕਾਲਿਆ, ਕੌਡੀ ਪਾਓ ਕਾਲਿਆ, ਸਾਡੀਆਂ ਸ਼ੇਰ ਕਹਾਣੀ।
ਆਓ ਕਾਲਿਆ, ਕੌਡੀ ਪਾ ਓਏ ਕਾਲਿਆ, ਨੰਬਰ ਲੈ ਕੇ ਛੇਤੀ। ਆਓ ਕਾਲਿਆ, ਧੂਰਕੋਟੀਆ ਕਾਲਾ ਮੇਰੇ ਵੀਰੋ, ਰੇਡ ਪਾਉਣ ਲਈ ਵਧਿਆ ਹੋਇਆ। ਹੁਣ ਦੇਖੋ ਆ ਭੱਜੂ, ਹੁਣ ਨਹੀਂ ਲੱਭਦਾ, ਹੁਣ ਨਹੀਂ ਲੱਭਦਾ। ਹੰਦਿਆਂ ਤੇ, ਹੰਦਿਆਂ ਤੇ ਆ ਗਿਆ।
ਆਂਕੜਾ।
ਆਓ ਐਕਸ਼ਨ।
ਮੈਂ ਕਰੋ ਯਾਰ, ਆਹ ਇਕੱਠ ਕਾਹਤੋਂ ਕੀਤਾ ਇੰਨਾ ਯਾਰ? ਦਰਸ਼ਕਾਂ ਨੂੰ ਸਵਾਦ ਨਹੀਂ ਆਉਂਦਾ, ਫਾਇਦਾ ਕੀ ਹੈ ਯਾਰ? ਭਾਈ ਬਣ ਕੇ ਬੇਨਤੀ ਆ ਜਰਾ, ਹੱਥ ਬੰਨ੍ਹ ਕੇ ਯਾਰ, ਮੈਂ ਪੈਰੀਂ ਹੱਥ ਲਾ ਦੇਣਾ ਸਾਰਿਆਂ ਨੂੰ ਯਾਰ, ਕਾਹਤੋਂ ਮੈਚ ਦਾ ਸਵਾਦ ਖਰਾਬ ਕਰਦੇ ਹੋ ਯਾਰ? ਆ ਜਾ ਸੋਨਿਆ।
ਲਓ ਸਾਜੀ ਫੇਰ ਆ ਗਿਆ ਮੇਰੇ ਵੀਰੋ। ਸ਼ੰਕਰਪੁਰੀਆ ਸਾਜੀ ਮੇਰੇ ਵੀਰੋ, ਜੀਪਾਂ ਵਾਲੀਆਂ ਹੁਣ ਤੇ ਫਾਈਨਲ ਪਾਉਣ ਲੱਗ ਗਿਆ ਜੀਪ ਦੀਆਂ, ਹੁਣ ਫਾਈਨਲ ਪਾਉਣ ਲੱਗ ਗਿਆ ਸ਼ੰਕਰਪੁਰੀਆ, ਜੀਪ ਵਾਲੀਆਂ ਖੁੱਲ੍ਹ ਕੇ ਪਾਉਣ ਲੱਗ ਗਿਆ। ਲਓ ਹੁਣ ਦੇਖੋ ਸੀਚੇ ਵਾਲੀਆ ਪਿੰਦੂ ਰੋਕ ਪਾਊ ਕਿ ਨਹੀਂ, ਡੱਕ ਪਾਊ ਕਿ ਨਹੀਂ? ਉਹ ਗੱਲਾਂ ਸਮੇਂ ਦੀਆਂ ਸੋਨਾ, ਇਹ ਨਹੀਂ ਰੁਕਣਾ ਕਿਤੇ, ਲੈ ਕੇ ਜਾਊ।
ਜਾਂਟੀ ਧੂਰਕੋਟ ਤੇ ਜੀਤ ਯੂਰਪ, ਅਰਸ਼ ਧਾਲੀਵਾਲ ਵੱਡੇ ਮਾਨ ਸੰਧੂ ਭਰਾਵਾਂ ਲਈ ਆਇਆ ਹੈ। ਧੰਨਵਾਦ ਕਰਦੇ ਆ। ਲੈ ਵੀ ਜੱਗੂਆ, ਆਓ ਹੁਣ ਦੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ। ਹਾਕਮ ਵਾਲੀਆ ਕਹਿੰਦਾ ਨਿਉਲੀ ਜਿੰਦਾ ਵੀ ਤਾਂ ਰੱਖਿਓ, ਤੇਲ ਚੋ ਕੇ ਗੇਟ ਲਾ ਕੇ ਨਿਉਲੀ ਜਿੰਦਾ ਮਾਰ ਦਾਂਗੇ ਕਿ ਕੋਈ ਜੀਪ ਖੋਹ ਕੇ ਨਾ ਲੈ ਜੇ। ਆਓ ਵੇਖਾਂਗੇ ਹੁਣ ਗੱਲ ਕਿੱਦਾਂ ਦੀ ਹੋਣੀ। ਆਪਾਂ ਪਿੰਦੂ ਕਹਿੰਦਾ, ਹਲੇ ਖੜ੍ਹ ਜਾ ਓਏ, ਹਲੇ ਖੜ੍ਹ ਜਾ ਓਏ ਜੱਗੂਆ, ਮੈਂ ਵੀ ਪਿੱਛੇ ਪਿੱਛੇ ਆਉਣਾ ਉਹ ਜੀਪ ਦੇ, ਮੈਂ ਵੀ ਪਿੱਛੇ ਪਿੱਛੇ ਆਉਣਾ। ਆਓ ਸੰਧੂਆ, ਖੇਡ ਕਹਾਣੀ।
ਸਮਾਂ ਬਲਵਾਨ ਹੈ, ਸਮਾਂ ਬਲਵਾਨ ਹੈ ਮੇਰੇ ਵੀਰੋ। ਇੱਕ ਤੋਂ ਵੱਧ ਕੇ ਅੱਜ ਇੱਕ ਸਟਾਰ ਆਇਆ ਹੋਇਆ ਹੈ। ਦੋਨੋਂ ਟੀਮਾਂ ਵੱਡੀਆਂ। ਇੱਕ ਬੰਨੇ ਮੇਰੇ ਵੀਰੋ ਫਤਿਹਗੜ੍ਹ ਛੰਨਾ ਖੇਡਦੀ ਹੈ, ਐਸੇ ਜ਼ਿਲ੍ਹੇ ਦਾ ਮਾਣ, ਇਸੇ ਇਲਾਕੇ ਦਾ ਮਾਣ, ਔਰ ਦੂਸਰੇ ਬੰਨੇ ਲੁਧਿਆਣਾ ਡਿਸਟ੍ਰਿਕਟ ਹੈ ਮੇਰੇ ਵੀਰੋ, ਕਲਸੀਆਂ ਪਿੰਡ ਹੈ।
ਸਾਢੇ 19 20 ਦੇ ਨਾਲ ਮੈਚ ਹੈ। ਤੇ ਹੁਣ ਜਿਹੜਾ ਗੱਲ ਕਿੱਥੇ ਅੜੀ ਹੋਈ ਆ, ਮੈਨੂੰ ਐ ਦੱਸੋ, ਜਿਹੜਾ ਹੋਲਡ ਵਾਲਾ ਪੁਆਇੰਟ ਆ ਕਹਿੰਦੇ।
ਉਹ ਤੇ ਅੜੀ ਹੋਈ ਆ ਜੀ ਗੱਲ।
ਖੜ੍ਹ ਜਾ ਸਵਾਮੀ। ਜਿਹੜਾ ਹੋਲਡ ਵਾਲਾ ਪੁਆਇੰਟ ਆ, ਜੇ ਤਾਂ ਉਹ ਕਲਸੀਆਂ ਨੂੰ ਮਿਲ ਗਿਆ ਤਾਂ ਮੈਚ ਮੁੱਕਦਾ ਹੈ। ਜੇ ਨਾ ਦੂਜੀ ਟੀਮ ਦਾ ਹੋਇਆ ਤਾਂ ਰੇਡ ਪੈਣੀ ਹੈ, ਠੀਕ ਹੈ ਜੀ।
ਇੱਥੇ ਹੀ ਗੱਲ ਖੜ੍ਹੀ ਹੈ ਬਸ। ਰਵੀ ਕਾਲਿਆ ਧੂਰਕੋਟ ਵਾਲਿਆ, ਆ ਜਾ ਕੇ ਕਬੱਡੀ ਪਾ ਦੋ ਜਾਂਦਾ।
ਪਾਓ ਕਬੱਡੀ, ਕਿਉਂਕਿ ਹਾਕਮ ਵਾਲੀਏ ਦੇ ਘਰੇ ਕੌਲੀਆਂ ਤੇਲ ਦੀਆਂ ਭਰ ਕੇ ਕੌਲਿਆਂ ਕੋਲ ਖੜ੍ਹੇ ਨੇ ਤੇ ਮੁੰਡਾ ਜੀਪ ਲਈ ਆਉਂਦਾ ਹੈ। ਤੇਲ ਚੋ ਕੇ ਅੰਦਰ ਵਾੜਾਂਗੇ, ਤੇਲ ਚੋ ਕੇ ਅੰਦਰ ਵਾੜਾਂਗੇ। ਆਹ ਕਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਹੁਣ ਦੇਖਾਂਗੇ, ਪਾਸੇ ਹੋਵੋ, ਪਾਸੇ ਹੋਵੋ। ਆਹ ਧੂਰਕੋਟੀਆ ਕਬੱਡੀ ਤੇ ਹੈ, ਚਾਰ ਜਾਫੀ ਹੈ, ਚਾਰਾਂ ਤੋਂ ਕਲਸੀਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ, ਆਹ ਨੌਜਵਾਨ ਜਿਹੜਾ ਟੱਕਰ ਲਊਗਾ। ਪਰਲੇ ਪਾਸੇ ਹਾਕਮ ਵਾਲੀਆ ਤੇ ਨਾਲ ਉਹ ਹਾਕਮ ਵਾਲੀਆ, ਉਹ ਹਾਕਮ ਵਾਲੀਆ, ਉਹ ਜੱਗੂ, ਉਹ ਜੀਪ ਨੂੰ ਅੰਦਰ ਵਾੜਦਾ, ਉਹ ਜੀਪ ਨੂੰ ਘਰੇ ਵਾੜਦਾ, ਉਹ ਤੇਲ ਚੋਤਾ ਕੌਲਿਆਂ ਤੋਂ, ਉਹ ਜੀਪ ਅੰਦਰ ਵਾੜ ਕੇ, ਉਹ ਗੇਟ ਤੇ ਨਿਉਲੀ ਜਿੰਦਾ ਲਾਤਾ, ਉਹ ਗੇਟ ਤੇ ਨਿਉਲੀ ਜਿੰਦਾ ਲਾਤਾ, ਹਾਕਮ ਵਾਲੀਏ ਨੇ ਗੇਟ ਤੇ ਨਿਉਲੀ ਜਿੰਦਾ ਲਾਤਾ।
ਓਏ ਅੱਜ ਤੇ ਅੱਠ ਜੱਫੇ ਲਾ ਗਿਆ ਮਾਨਸਾ ਵਾਲਾ ਜੱਗੂ, ਜੀਪ ਲੈ ਗਿਆ।
ਓਏ ਜੱਗੂ ਜੀਪ ਲੈ ਗਿਆ। ਹਾਕਮ ਵਾਲੀਆ, ਓਏ ਮਨੂ ਹੰਸਰਿਆ, ਜੀਪ ਲੈ ਗਿਆ।
ਹਾਂ ਪੱਟੀ, ਜੀਪ ਲੈ ਗਿਆ।
ਲੈ ਗਿਆ। ਤਾਰੇ ਹੰਸ ਵੀਰਿਆ, ਓਏ ਜੀਪ ਲੈ ਗਿਆ ਮਨੂ ਹੰਸਰੇ, ਜੀਪ ਲੈ ਗਿਆ।
ਹਾਂ ਧੀਰਾ ਸੰਧੂ, ਤਾਰੇ ਹਾਂ ਸੁਣੀ ਜਸਪਾਲ ਪੱਟੀ ਦੀ ਨਾਲ।
ਵਾਹ ਵਾਹ।
ਗਿੱਧੀ ਹੰਸ ਆਸਟ੍ਰੇਲੀਆ ਵੀ ਬੁਲਾਉਂਦੇ ਨੇ।
ਮਨੂ ਹੰਸਰਾ ਕਹਿੰਦੇ ਆ ਮਾਨ ਜੱਟ ਫੜੇ ਦੀ ਟੀਮ ਮੇਰੀ ਮੇਨ ਸਪਾਂਸਰ ਹੈ ਮੇਰੇ ਵੀਰੋ, ਉਹ ਟੀਮ ਜਿਹੜੀ ਇਹ ਤੁਰ ਗਈ ਹੈ। ਹਾਂਜੀ। ਸਰ ਉਹ ਮੁੰਡਾ ਥੱਕਿਆ ਹੋਇਆ ਐ ਕਾਹਨੂੰ ਘੜੀਸੀ ਫਿਰਦੇ ਯਾਰ, ਜ਼ੋਰ ਲੱਗਾ, ਬਹੁਤ ਸਾਰਾ ਬੇਨਤੀ ਹੈ।
ਹਾਂਜੀ, ਇਧਰ
ਹੈਲੋ, ਜੱਸ ਬਾਊਂਸਰ ਗਰੁੱਪ ਨੂੰ ਬੇਨਤੀ ਹੈ, ਦਰਸ਼ਕ ਭਰਾਵੋ, ਫੋਟੋ ਫੇਰ ਖਿਚਾ ਲਿਓ ਯਾਰ, ਮੁੰਡਾ ਥੱਕਿਆ ਹੋਇਆ ਹੈ, ਬਾਹਲਾ ਜ਼ੋਰ ਲੱਗਿਆ ਹੋਇਆ ਹੈ, ਉਹਨੂੰ ਦਮ ਲੈ ਲੈਣ ਦਿਓ।
ਰਿਜ਼ਲਟ ਸੁਣੋ, ਕਲਸੀਆਂ ਦੀ ਟੀਮ ਫਸਟ ਹੈ ਤੇ ਫਤਿਹਗੜ੍ਹ ਛੰਨਾ ਸੈਕੰਡ ਹੈ। ਕਲਸੀਆਂ ਫਸਟ, ਫਤਿਹਗੜ੍ਹ ਛੰਨਾ ਸੈਕੰਡ ਹੈ।
Best raider.
Best raider ਸਾਜੀ ਨੇ 10 ਕਬੱਡੀਆਂ ਪਾਈਆਂ ਨੇ ਤੇ 9 ਨੰਬਰ ਲਏ ਆ। ਜੀਪ ਸ਼ਕਰਪੁਰ ਨੂੰ ਲੈ ਗਿਆ ਮੇਰੇ ਵੀਰੋ, ਤਾੜੀ ਮਾਰ ਦਿਓ। ਸਾਜੀ ਸ਼ਕਰਪੁਰੀਆ ਜੀਪ ਦਾ ਜੇਤੂ ਬਣਿਆ ਜੇ।
ਤੇ ਜਾਫੀ ਵੀ ਬੋਲਦੇ, ਹਾਕਮ ਵਾਲੀਏ ਨੇ ਕਿੰਨੇ ਜੱਫੇ ਲਾਏ ਆ।
ਹਾਕਮ ਵਾਲੀਏ ਨੇ ਸਿਰਫ ਮਸਾਂ ਹੀ ਨੌ ਟੱਚ ਲਿਆ ਤੇ ਅੱਠ ਜੱਫੇ ਲਾਇਆ ਮੇਰੇ ਵੀਰੋ।
ਜੱਗੂ ਨੇ ਨੌ ਟੱਚ ਲੈ ਕੇ ਅੱਠ ਜੱਫੇ ਲਾਤੇ ਓਏ ਵੀਰਿਓ, ਆਹ ਜੀਪ ਲੈ ਗਿਆ ਮੁੰਡਾ।